ਬਡਾਲੀ ਦੀ ਪੁਲਿਸ ਪਾਰਟੀ ਨੂੰ ਇਹ ਸਿਰਦੀਪ ਸਿੰਘ ਨੂੰ ਤਲਾਸ਼ ਮਿਲੀ ਸੀ ਕਿ ਥਾਣਾ ਏਰੀਆ ਦੇ ਮੰਗਤਰਾਮ ਭਗਤਪੁਰ ਰਹਿਣ ਵਾਲਾ ਤੇ ਗਗਨਦੀਪ ਸਿੰਘ ਬਡਾਲੀ ਵਾਲਾ ਸਿੰਘ ਦਾ ਰਹਿਣ ਵਾਲਾ ਇਹ ਦੋਵੇਂ ਮੋਟਰਸਾਈਕਲ ਚੋਰੀ ਕਰਨ ਦੇ ਆਦੀ ਨੇ ਤੇ ਹੁਣ ਵੀ ਇਹ ਚੋਰੀ ਸ਼ੁਦਾ ਮੋਟਰਸਾਈਕਲ ਤੇ ਜਾਲੀ ਨੰਬਰ ਲਗਾ ਕੇ ਘੁੰਮ ਰਹੇ ਨੇ। ਕੱਲ ਜਿਸ ਤੇ ਪੁਲਿਸ ਪਾਰਟੀ ਨੇ ਇਹ ਸਿਰਦੀਪ ਸਿੰਘ ਨੇ ਕਾਬੂਦੀ ਕੀਤੀ ਤੇ ਇਹਨਾਂ ਦੋਹਾਂ ਨੂੰ ਜਿਹੜਾ ਹੈਗਾ ਜਾਲੀ ਨੰਬਰ ਲਾਇਆ ਹੋਇਆ ਚੋਰੀ ਸ਼ੁਦਾ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ। ਤੇ ਇਹਨਾਂ ਦੇ ਖਿਲਾਫ ਮੁਕਦਮਾ ਦਰਜ ਕੀਤਾ ਗਿਆ ਤੇ ਦੌਰਾਨੇ ਤਪਤੀਸ਼ ਤੇ ਪੁਛਗਛ ਅੱਜ ਇਹਨਾਂ ਤੋਂ 4 ਚੋਰੀ ਕੀਤੇ ਇਹਨਾਂ ਤੋਂ ਇਹਨਾਂ ਵੱਲੋਂ ਚੋਰੀ ਕੀਤੇ 4 ਮੋਟਰਸਾਈਕਲ ਹੋਰ ਬਰਾਮਦ ਕੀਤੇ ਨੇ ਹੁਣ ਤੱਕ ਅਸੀਂ 5 ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ ਤੇ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾਊਗਾ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਊਗਾ ਜੀ ਤੇ ਉਹ ਪੁਲਿਸ ਰਿਮਾਂਡ ਦੌਰਾਨ ਹੋਰ ਪੁਸ਼ਕਸ਼ ਕੀਤੀ ਜਾਊਗੀ ਤੇ ਅੱਗੇ ਜੇ ਮਤ ਤਪਤੀਸ਼ ਹੋਊ ਜਾਂ ਬਰਾਮਦਗੀ ਹੋਊ ਤੁਹਾਨੂੰ ਦੱਸ ਦਵਾਂਗੇ ਪਹਿਲਾਂ ਵੀ ਕੋਈ ਮਾਮਲੇ ਦਰਜ ਸੀ ਹਾਂਜੀ ਜਿਹੜਾ ਭਗਤ RAM ਮੰਗਦਰਾਮ ਹੈ ਉਹ ਸੀ ਮੰਗਦਰਾਮ ਹੈ ਇਹਦੇ ਤੇ ਤਿੰਨੇ ਚੋਰੀ ਦੇ ਮਗਰੋਂ ਦਰਜ ਨੇ ਇੱਕ ਅਕਸਾਈ ਸੈਕਟਰ ਤੋਂ ਮਗਰੋਂ ਦਰਜ ਹੈ